ਨਮਸਕਾਰ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਲੋਕਰਾਜ ਟੀਵੀ ਤੇ O R S। ਇੱਕ ਪਾਸੇ ਜਿੱਥੇ ਅਸੀਂ ਜੰਗ ਵਾਲੇ ਮਾਹੌਲ ਦੇ ਵਿੱਚ ਜੂਝ ਰਹੇ ਹਾਂ, ਬੇਹੱਦ ਤਣਾਅ ਦੇ ਵਿੱਚ ਹਾਂ, ਪੂਰੀ ਸਰਕਾਰ ਪੱਬਾਂ ਭਾਰ ਹੈ ਔਰ ਹਰ ਜੀ, ਹਰ ਘਰ ਦਾ ਜੀ ਜਿਹੜਾ ਹੈ ਉਹ ਇਸ ਵੇਲੇ ਦਹਿਸ਼ਤ ਦੇ ਵਿੱਚ ਹੈ, ਖੌਫ ਜ਼ਦਾ ਹੈ। ਇਹੋ ਜਿਹੇ ਸਮੇਂ ਦੇ ਵਿੱਚ ਇੱਕ ਬੜੀ ਮੰਦਭਾਗੀ ਖਬਰ ਹੈ ਜਿਸ ਨੇ ਪੂਰੇ ਸੂਬੇ ਨੂੰ ਹਿਲਾ ਕੇ ਰੱਖ ਦਿੱਤਾ ਹੈ। ਮਜੀਠਾ ਹਲਕੇ ਦੇ ਵਿੱਚ ਸਤਾਰਾਂ ਮੌਤਾਂ ਹੋ ਚੁੱਕੀਆਂ ਨੇ। ਉਹ ਸਤਾਰਾਂ ਮੌਤਾਂ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੋਈ ਹੈ ਔਰ ਇਹ ਮੌਤਾਂ ਕਾਰਨ ਪੂਰਾ ਪੋਲੀਟੀਕਲ ਸਿਸਟਮ, ਪੂਰਾ ਸਮਾਜ ਦਾ ਤਾਣਾ ਬਾਣਾ ਹਿੱਲ ਗਿਆ ਹੈ ਕਿ ਇੱਕ ਪਾਸੇ ਜਿੱਥੇ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਤਾਂ ਐਡਾ ਵੱਡਾ ਮਾਫੀਆ ਕਿਵੇਂ ਕੰਮ ਕਰ ਰਿਹਾ ਸੀ, ਕਿਵੇਂ ਲੋਕਾਂ ਨੂੰ ਘਰ ਦੇ ਘਰ ਘਰ ਦੇ ਵਿੱਚ ਜਾ ਕੇ ਸਪਲਾਈ ਕੀਤੀ ਜਾ ਰਹੀ ਸੀ ਜ਼ਹਿਰੀਲੀ ਸ਼ਰਾਬ, ਜ਼ਹਿਰ ਸਪਲਾਈ ਕੀਤਾ ਜਾ ਰਿਹਾ ਸੀ ਤੇ ਉਸ ਜ਼ਹਿਰ ਨਾਲ ਸਤਾਰਾਂ ਮੌਤਾਂ ਦੀ ਪੁਸ਼ਟੀ ਹੁਣ ਤੱਕ ਹੋ ਚੁੱਕੀ ਹੈ, ਜਿਹੜੀ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ। ਔਰ ਇਸ ਦੇ ਉੱਤੇ, ਇਸ ਖਬਰ ਦੇ ਉੱਤੇ ਵੱਖ-ਵੱਖ ਪ੍ਰਤੀਕਰਮ ਵੀ ਸਾਹਮਣੇ ਆ ਰਹੇ ਨੇ। ਪ੍ਰਤਾਪ ਬਾਜਵਾ ਮੌਕੇ ਤੇ ਪਹੁੰਚੇ ਨੇ। ਮੌਕੇ ਤੇ ਜਾ ਕੇ ਉਹਨਾਂ ਨੇ ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਨਾਲ ਮੁਲਾਕਾਤ ਕੀਤੀ ਹੈ, ਮੀਡੀਆ ਨਾਲ ਵੀ ਗੱਲਬਾਤ ਕੀਤੀ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ, ਪ੍ਰਤਾਪ ਬਾਜਵਾ ਨੇ ਸਰਕਾਰ ਤੇ ਚੰਗਾ ਵਰੇ ਨੇ ਔਰ ਜ਼ਾਹਿਰ ਤੌਰ ਤੇ ਵਰਨ ਵਾਲਾ ਸਮਾਂ ਵੀ ਹੈ, ਕਿਉਂਕਿ ਇੱਕ ਪਾਸੇ ਜਿੱਥੇ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉੱਥੇ ਏਡੀ ਵੱਡੀ ਖਬਰ ਆਉਣਾ, ਐਡਾ ਵੱਡਾ ਹਾਦਸਾ ਹੋ ਜਾਣਾ ਬਹੁਤ ਮੰਦਭਾਗੀ ਗੱਲ ਹੈ। ਔਰ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਭਗਵੰਤ ਮਾਨ ਸਾਹਿਬ, ਤੁਸੀਂ ਅਸਤੀਫਾ ਦੇਣਾ ਤੇ ਨਹੀਂ ਇਸ ਨੂੰ ਅਫਸੋਸ ਦੇ ਵਿੱਚ, ਪਰ ਤੁਸੀਂ ਐਟਲੀਸਟ ਪੇਸ਼ਕਸ਼ ਹੀ ਕਰ ਦਿਓ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤਰਨਤਾਰਨ ਦੇ ਵਿੱਚ ਔਰ ਬਟਾਲਾ ਦੇ ਵਿੱਚ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਵੀ ਜ਼ਹਿਰੀਲੀ ਸ਼ਰਾਬ ਨਾਲ ਸੌ ਤੋਂ ਵੱਧ ਲੋਕ ਮਰ ਗਏ ਸੀ ਔਰ ਇਸ ਤੋਂ ਪਹਿਲਾਂ ਖੰਨਾ, ਸੰਗਰੂਰ, ਕਈ ਇਲਾਕਿਆਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਜਿਹੜੀ ਉਹ ਕਹਿਰ ਬਣ ਕੇ ਡਿੱਗੀ ਸੀ ਔਰ ਬਹੁਤ ਸਾਰੀਆਂ ਮੌਤਾਂ ਹੋ ਗਈਆਂ ਸੀ। ਉਦੋਂ ਭਗਵੰਤ ਮਾਨ ਖੁਦ ਇਹਨਾਂ ਨੇ ਬੀੜਾ ਚੁੱਕਿਆ ਹੋਇਆ ਸੀ ਤੇ ਮੁੱਖ ਮੰਤਰੀ ਦੇ ਅਸਤੀਫੇ ਦੀ ਮੰਗ ਕਰਦੇ ਸੀ ਔਰ ਇਸੇ ਤਰੀਕੇ ਨਾਲ ਹੋਰ ਮੰਤਰੀਆਂ ਦੇ ਅਸਤੀਫੇ ਦੀ ਵੀ ਮੰਗ ਕਰਦੇ ਸੀ। ਤਾਂ ਉਸੇ ਕਰਕੇ ਪ੍ਰਤਾਪ ਬਾਜਵਾ ਨੇ ਕਰੜੇ ਹੱਥੀਂ ਲਿਆ ਹੈ ਭਗਵੰਤ ਮਾਨ ਨੂੰ। ਔਰ ਹੁਣ ਥੋੜੀ ਦੇਰ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਉਹ ਵੀ ਅੰਮ੍ਰਿਤਸਰ ਪਹੁੰਚ ਗਏ ਨੇ, ਉਹ ਵੀ ਪੀੜਤ ਪਰਿਵਾਰਾਂ ਨੂੰ ਮਿਲਣਗੇ। ਤਾਂ ਭਗਵੰਤ ਮਾਨ ਦਾ ਬਿਆਨ ਤਾਂ ਪਹਿਲਾਂ ਹੀ ਆ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਜਿਹੜਾ ਮਾਫੀਆ ਹੈ, ਸ਼ਰਾਬ ਮਾਫੀਆ ਹੈ, ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਇਸ ਦੇ ਨਾਲ ਨਾਲ ਸਾਡੇ ਜਿਹੜੇ ਰਿਪੋਰਟਰ ਨੇ ਦਵਿੰਦਰ ਸਿੰਘ ਤੇ ਵਿਨੋਦ ਕੁਮਾਰ, ਉਹ ਬਿਲਕੁਲ ਗਰਾਊਂਡ ਜ਼ੀਰੋ ਤੇ ਮੌਜੂਦ ਨੇ, ਇਸ ਵੇਲੇ ਮਜੀਠਾ ਦੇ ਹਲਕੇ ਦੇ ਵਿੱਚ ਹੀ ਮੌਜੂਦ ਨੇ। ਉਹਨਾਂ ਦੀ ਪੂਰੀ ਰਿਪੋਰਟ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਵੱਖ-ਵੱਖ ਸਿਆਸੀ ਜਿਹੜੀਆਂ ਪਾਰਟੀਆਂ ਨੇ ਉਹਨਾਂ ਵੱਲੋਂ, ਸਿਆਸੀ ਲੀਡਰਾਂ ਨੇ ਜਿਹੜਾ ਉਹਨਾਂ ਵੱਲੋਂ ਇਸ ਜਿਹੜੀ ਮੰਦਭਾਗੀ ਘਟਨਾ ਹੋਈ ਹੈ, ਇਸ ਦੀ ਪੁਰਜ਼ੋਰ ਨਿਖੇਧੀ ਕੀਤੀ ਜਾ ਰਹੀ ਹੈ। ਸਰਕਾਰ ਖਿਲਾਫ ਜਿਹੜਾ ਵਾ ਇੱਕ ਤਰ੍ਹਾਂ ਦਾ ਮੋਰਚਾ ਖੋਲ ਦਿੱਤਾ ਗਿਆ ਹੈ। ਉਹਨਾਂ ਵੱਲੋਂ ਸ਼ਬਦੀ ਬਿਆਨ ਹਾਲੇ ਤੇ ਕੀਤੇ ਜਾ ਰਹੇ ਨੇ, ਜਿਸ ਦੇ ਵਿੱਚ ਸੁਖਬੀਰ ਬਾਦਲ ਵੱਲੋਂ ਟਵੀਟ ਕਰਕੇ ਇਸ ਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਿਆ ਕੀਤੀ ਗਈ ਹੈ। ਔਰ ਖਾਸ ਤੌਰ ਤੇ ਵੱਡੀ ਗੱਲ ਇਹ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਜੋ ਚੱਲ ਰਿਹਾ ਹੈ, ਉਸ ਚੀਜ਼ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਬਿਕਰਮ ਮਜੀਠੀਆ ਵੱਲੋਂ ਬੜੀ ਕਰੜੇ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਪੁਸ਼ਤਨ ਪਨਾਹੀ ਜਿਹੜੀ ਹੈ, ਉਹ ਇਸ ਦੀ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ। ਇੱਥੋਂ ਤੱਕ ਦੋਸ਼ ਲਾ ਦਿੱਤੇ ਨੇ ਉਹਨਾਂ ਨੇ ਔਰ ਇੱਥੋਂ ਤੱਕ ਕਿਹਾ ਹੈ ਕਿ ਮਾਫੀਆ ਨੂੰ ਵੀ ਜਿਹੜਾ ਹੈ ਇੰਨਾ ਪਣਪ ਕਿਵੇਂ ਗਿਆ ਇੱਥੇ। ਔਰ ਜ਼ਾਹਿਰ ਤੌਰ ਤੇ ਪਹਿਲੋਂ ਵੀ ਬੜੇ, ਜੇ ਆਪਾਂ ਇਸ ਗੱਲ ਵੱਲ ਗੌਰ ਕਰੀਏ ਤਾਂ ਬੜੇ ਲੰਮੇ ਸਮੇਂ ਤੋਂ ਇਹ ਮਾਫੀਆ, ਸ਼ਰਾਬ ਮਾਫੀਆ ਜਿਹੜਾ ਚੱਲਦਾ ਆ ਰਿਹਾ ਹੈ ਔਰ ਜ਼ਾਹਿਰ ਤੌਰ ਤੇ ਹਾਲੇ ਤੱਕ ਨੱਥ ਨਹੀਂ ਪਾਈ। ਘਰ ਘਰ ਦੇ ਵਿੱਚ ਸ਼ਰਾਬ ਜਿਹੜੀ ਪਹੁੰਚਾਈ ਜਾ ਰਹੀ ਹੈ ਇਸ ਢੰਗ ਨਾਲ, ਤਾਂ ਵਾਕਿਆ ਹੀ ਚਿੰਤਾ ਦੀ ਗੱਲ ਹੈ। ਬਿਕਰਮ ਮਜੀਠੀਆ ਨੇ ਮੰਗ ਕੀਤੀ ਹੈ ਕਿ ਜਿਹੜੇ ਪੀੜਤ ਪਰਿਵਾਰ ਨੇ, ਪੀੜਤ ਪਰਿਵਾਰਾਂ ਨੂੰ ਪੱਚੀ ਪੱਚੀ ਲੱਖ ਦਾ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਹੈ। ਇਹ ਉਹਨਾਂ ਨੇ ਮੰਗ ਕੀਤੀ ਹੈ। ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਹੈ ਉਹ ਸਵੇਰ ਤੜਕਸਾਰ ਤੋਂ ਹੀ ਉਹ ਵੀ ਮਜੀਠਾ ਹਲਕੇ ਦੇ ਵਿੱਚ ਹੀ ਹੈ, ਮਜੀਠਾ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ। ਹੁਣ ਵੱਡੀ ਗੱਲ ਇਹ ਹੈ ਕਿ ਬਹੁਤ ਵੱਡੀ ਸੰਖਿਆ ਦੇ ਵਿੱਚ ਲੋਕ ਇਹ ਸ਼ਰਾਬ ਪੀ ਚੁੱਕੇ ਨੇ, ਇਹ ਜ਼ਹਿਰ ਪੀ ਚੁੱਕੇ ਨੇ, ਜਿਸ ਦਾ ਅਸਰ ਚੌਵੀ ਤੋਂ ਅਠਤਾਲੀ ਘੰਟੇ ਦੇ ਵਿੱਚ ਰਹਿੰਦਾ ਹੈ। ਤਾਂ ਜਿਹੜੇ ਲੋਕ ਸ਼ਰਾਬ ਪੀ ਚੁੱਕੇ ਨੇ, ਕੁਝ ਤਾਂ ਉਸੇ ਵੇਲੇ ਬਿਮਾਰ ਹੋ ਗਏ ਸੀ, ਪਰ ਕੁਝ ਨੂੰ ਇਹ ਅਸਰ ਦੇਰ ਨਾਲ ਸ਼ੁਰੂ ਹੁੰਦਾ ਹੈ ਔਰ ਕਈਆਂ ਨੂੰ ਲੱਗਦਾ ਹੈ ਕਿ ਮੈਂ ਬਿਲਕੁਲ ਠੀਕ ਹਾਂ, ਪਰ ਥੋੜੀ ਦੇਰ ਬਾਅਦ ਉਹ ਬਿਲਕੁਲ ਸਰੀਰ ਉਹਨਾਂ ਦਾ ਢਹਿ ਜਾਂਦਾ ਹੈ ਤੇ ਉਹ ਇਸ ਇਸ ਢੰਗ ਨਾਲ ਗੰਭੀਰ ਰੂਪ 'ਚ ਬਿਮਾਰ ਹੋ ਜਾਂਦੇ ਨੇ ਕਿ ਮੌਤ ਵੀ ਹੋ ਜਾਂਦੀ ਹੈ। ਔਰ ਇਸੇ ਤਰੀਕੇ ਨਾਲ ਸਤਾਰਾਂ ਮੌਤਾਂ ਹੋ ਗਈਆਂ ਨੇ। ਹੁਣ ਪ੍ਰਸ਼ਾਸਨ ਵੱਲੋਂ ਘਰ ਘਰ ਜਾ ਕੇ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨਾਂ ਬੰਦਿਆਂ ਨੂੰ ਲੱਭਿਆ ਜਾਵੇ ਜਿਨ੍ਹਾਂ ਨੇ ਸ਼ਰਾਬ ਪੀਤੀ ਸੀ ਤੇ ਉਹਨਾਂ ਨੂੰ ਹਸਪਤਾਲ ਦਾਖਲ ਕਰਾਇਆ ਜਾਏ, ਉਹਨਾਂ ਦਾ ਇਲਾਜ ਕਰਵਾਇਆ ਜਾਏ। ਪਰ ਸਤਾਰਾਂ ਮੌਤਾਂ ਦੀ ਪੁਸ਼ਟੀ ਜਿਹੜੀ ਆ ਉਹ ਕਰ ਦਿੱਤੀ ਗਈ ਹੈ। ਹੁਣ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਮਜੀਠੇ। ਮਜੀਠੇ ਦੇ ਵਿੱਚ ਸਾਡੇ ਜਿਹੜੇ ਪੱਤਰਕਾਰ ਨੇ, ਉਹਨਾਂ ਨੇ ਸਿਵਲ ਹਸਪਤਾਲ ਦੇ ਵਿੱਚ ਵੀ ਜਾ ਕੇ ਗੱਲ ਕੀਤੀ ਹੈ ਔਰ ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਮੁੱਖ ਮੰਤਰੀ ਜਿਹੜੇ ਨੇ ਉੱਥੇ ਪਹੁੰਚ ਕੇ ਕਿਵੇਂ ਲੋਕਾਂ ਨੂੰ ਸੰਬੋਧਨ ਕਰਦੇ ਨੇ, ਪੀੜਤ ਪਰਿਵਾਰਾਂ ਨੂੰ ਮਿਲਦੇ ਨੇ, ਉਹ ਵੀ ਤੁਹਾਨੂੰ ਸਾਰੀ ਜਾਣਕਾਰੀ ਸਾਂਝੀ ਕਰ ਰਹੇ ਹਾਂ।
ਹਾਂਜੀ ਭਾਜੀ, ਮੇਰਾ ਨਾਮ ਰਿੰਕੂ ਆ।
ਹਾਂਜੀ, ਕੀ ਕਹਿਣਾ ਚਾਹੋਗੇ, ਜਿਹੜਾ ਕੌਣ ਸੀ ਜਿਹੜਾ ਮਰਿਆ ਵਾ ਤੇ ਕਿਵੇਂ ਮਰਿਆ ਵਾ?
ਮੈਂ ਵੇਖੋ ਜੀ, ਉਹ ਮੇਰਾ ਭਰਾ ਹੀ ਵੱਡਾ ਤੇ ਦਾਰੂ ਪੀ ਕੇ ਆਏ ਆ, ਉਹ ਤਿੰਨ ਚਾਰ ਇਕੱਠੇ ਹੀ ਦੋਸਤ ਆ।
ਹੂੰ।
ਪਹਿਲੋਂ ਸਭ ਤੋਂ ਸਾਡੇ ਭਰਾ ਦੀ ਮੌਤ ਹੋਈ ਆ, ਜਿਹੜੇ ਸਵੇਰ ਛੇ ਵਜੇ ਹੋ ਗਈ ਉਹਨਾਂ ਦੀ।
ਹੂੰ। ਹੂੰ।
ਉਸ ਤੋਂ ਬਾਅਦ ਫਿਰ ਜਿਹੜੇ ਉਹਦੇ ਨਾਲ ਦੇ ਹੋਰ ਪ- ਵੀ ਜਿਨ੍ਹਾਂ ਸ਼ਰਾਬ ਪੀਤੀ, ਫਿਰ ਉਹ ਵੀ ਮਰਨਾ ਚਾਲੂ ਹੋ ਗਏ। ਫਿਰ ਉਸ ਤੋਂ ਬਾਅਦ ਪਤਾ ਲੱਗਾ ਵੀ ਇਹ ਜ਼ਹਿਰੀਲੀ ਸ਼ਰਾਬ ਅਨਕੋਲ ਜਿਹੜੀ ਪਿੰਡਾਂ ਦੇ ਵਿੱਚ ਕੋਈ ਸਪਲਾਈ ਕਰ ਗਿਆ ਤੇ ਉਹਨਾਂ ਪਿੰਡਾਂ ਵਾਲਿਆਂ ਨੇ ਗਾਂਹ ਵੇਚੀ ਤੇ ਉਹ ਉਹ ਸ਼ਰਾਬ ਪੀ ਕੇ ਇਹ ਇਹਨਾਂ ਦੀ ਮੌਤ ਹੋ ਗਈ ਹੈ।
ਕਿੰਨੀ ਦੇਰ ਤੋਂ ਸ਼ਰਾਬ ਵੇਚਣ ਦਾ ਕੰਮ ਕਰਦੇ ਪਏ ਸੀ ਜਿਨ੍ਹਾਂ ਨੇ ਵੇਚੀ ਹੈ?
ਸ਼ਰਾਬ ਤੇ ਭਾਜੀ ਹੁਣ ਤੁਹਾਨੂੰ ਪਤਾ ਹੀ ਆ, ਜਦੋਂ ਕੋਈ ਨਵਾਂ ਨਵਾਂ ਉੱਠਦਾ ਵਾ, ਉਹ ਵੀ ਕਿ ਸਾਰਾ ਕਹਿੰਦਾ ਵੀ ਮੈਂ ਕੋਈ ਕੰਮ ਕਰਾਂ ਨਾ ਤੇ ਸ਼ਰਾਬ ਵੇਚਣ ਡੈ ਪਾਂ। ਹਾਂਜੀ, ਤੇ ਹੁਣ ਨਸ਼ਾ ਤੇ ਤੁਹਾਨੂੰ ਪਤਾ ਸਰੇਆਮ ਸਾਰੇ ਵਿਕਣ ਡਿਆ ਵਾ।
ਕਿੰਨੇ ਬੱਚੇ ਮੇਜਰ ਸਿੰਘ ਦੇ?
ਦੋਵੇਂ ਹੀ, ਇੱਕ ਗੁੱਡੀ ਇੱਕ ਕਾਕਾ।
ਹੂੰ, ਬੋਲੋ।
ਬੱਚਾ ਭਾਜੀ ਉਹਦੇ ਦੇ ਦੋ ਜੇ, ਇੱਕ ਬੇਟੀ ਆ ਤੇ ਇੱਕ ਬੇਟਾ ਵਾ।
ਹੂੰ। ਠੀਕ।
ਤੇ ਬੇਟੀ ਉਹਨਾਂ ਦੀ ਵਿਆਹੀ ਹੋਈ ਆ ਤੇ ਬੇਟਾ ਬਾਰਾਂ ਕੁ ਸਾਲ ਦਾ ਅਜੇ ਆ।
ਠੀਕ।
ਤੇ ਘਰ ਦੇ ਹਾਲਾਤ ਬਹੁਤ ਮਾੜੇ ਆ।
ਠੀਕ।
ਤੇ ਬਾਕੀ ਹੁਣ ਨਸ਼ਾ ਤੇ ਸਾਡੇ ਪਿੰਡ ਬਹੁਤ ਜ਼ਿਆਦਾ, ਹੋਰ ਵੀ ਨਸ਼ਾ ਵਾਧੂ ਵਿਕ ਰਿਹਾ ਵਾ।
ਠੀਕ।
ਹਾਂਜੀ।
ਤੁਹਾਡਾ ਨਾਮ?
ਮੇਰਾ ਨਾਮ ਦਰੋਪਤੀ ਆ।
ਕੀ ਕਹਿਣਾ ਚਾਹੋਗੇ ਜਿਹੜਾ ਅਹ, ਤੁਹਾਡੇ
ਕੋਈ ਹੁਣ ਭਾਜੀ ਬੇਟਾ ਤੇ ਮੇਰਾ ਦੁਨੀਆ ਤੇ ਆਉਣਾ ਨਹੀਂ, ਉਹ ਤੇ ਚਲਾ ਗਿਆ।
ਹੂੰ। ਹੂੰ।
ਤੇ ਉਹਨਾਂ ਦੇ ਘਰ ਦਾ ਕੋਈ ਸਾਧਨ, ਕੋਈ ਰੋਟੀ ਪਾਣੀ ਦਾ, ਕੋਈ ਉਹਨਾਂ ਦੇ ਕਮਰਿਆਂ ਦਾ ਇੱਕ ਹੀ ਬਣ ਜਾਵੇ ਜਿਹਦੇ ਵਿੱਚ ਰਹਿ ਸਕੀਏ।
ਕਿੰਨੇ ਬੇਟੇ ਸੀ ਤੁਹਾਡੇ?
ਤੇ ਤੇ ਬੇਟੇ ਮੇਰੇ ਛੇ ਸੀਗੇ ਤੇ ਦੋ ਪੂਰੇ ਹੋ ਗਏ ਆ, ਇੱਕ ਅੱਗੇ ਇਸ ਤਰ੍ਹਾਂ ਹੋ ਗਿਆ, ਦੂਜਾ ਇਹ ਹੋ ਗਿਆ।
ਹੂੰ। ਹੂੰ।
ਤੇ ਇਹੋ ਮਿਹਨਤ ਮਜ਼ਦੂਰੀ ਵਾਲੇ ਸੀ, ਦਿਹਾੜੀ ਦੱਪੇ ਵਾਲੇ ਸੀ, ਕੋਈ ਹੋਰ ਕਾਰੋਬਾਰ ਨਹੀਂ ਸੀਗਾ।
ਠੀਕ।
ਹਲਕਾ ਮਜੀਠਾ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਜਿਹੜੀਆਂ ਵੀਹ ਤੋਂ ਵੱਧ ਮੌਤਾਂ ਹੋਈ ਗਈਆਂ ਨੇ, ਤਾਂ ਉਸੇ ਤਹਿਤ ਸਿਵਲ ਹਸਪੀਟਲ ਦੇ ਵਿੱਚ ਕਈ ਅ, ਨੌਜਵਾਨ ਜਿਹੜੇ ਜ਼ਖਮੀ ਵੀ ਅ, ਹੋਏ ਨੇ, ਅ, ਉਹਨਾਂ ਦੀ ਹਾਲਾਤ ਜਿਹੜੀ ਸਥਿਰ ਬਣੀ ਹੋਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸਿਵਲ ਹਸਪੀਟਲ ਦੀਆਂ। ਤਾਂ ਉਹ ਜੋ ਨੌਜਵਾਨ ਜ਼ਖਮੀ ਹੋਏ ਉਹਨਾਂ ਤਾਂ ਕੀ ਜਾਣਾਂਗੇ ਕਿ ਨੌਜਵਾਨ ਦੀਆਂ ਜਿਸ ਵੱਲੋਂ ਜਿਹੜੀ ਸ਼ਰਾਬ, ਜ਼ਹਿਰੀਲੀ ਸ਼ਰਾਬ ਪੀਤੀ ਗਈ, ਗੱਲਬਾਤ ਵੀ ਕਰਾਂਗੇ ਉਹਨਾਂ, ਜਾਣਾਂਗੇ ਕਿਸ ਤਰ੍ਹਾਂ ਜਿਹੜੀਆਂ ਸ਼ਰਾਬ ਜਿਹੜੀ ਕਿਸ ਤਰ੍ਹਾਂ ਮਿਲਦੀ ਸੀ। ਤਾਂ ਹਾਂਜੀ, ਕੀ ਨਾਂ ਜੀ?
ਅਰਸ਼ਦੀਪ ਸਿੰਘ ਸਰ।
ਕਿਹੜਾ ਪਿੰਡ ਹੈ ਜੀ?
ਵੱਡੀ ਭੰਗਾਲੀ।
ਤੇ ਕੀ ਜਿਹੜੀ ਸ਼ਰਾਬ ਪੀਤੀ ਸੀ, ਕਿਸ ਤਰ੍ਹਾਂ ਹੋਇਆ ਕੀ?
ਸਰ, ਕੰਮ ਤੋਂ ਆਏ ਹਾਂ, ਮੁੰਡਾ ਲੈ ਕੇ ਆਇਆ, ਆਂਦਾ ਅੱਜ ਦਾਰੂ ਪੀਏ। ਆਪਾਂ ਡੇਲੀ ਨਹੀਂ ਪੀਂਦੇ ਅਤੇ ਉਹ ਮੁੰਡਾ ਆਂਦਾ ਦੇਸੀ ਪੀਣੀ ਹੈ। ਬੋਤਲ ਲੈ ਕੇ ਆਇਆ ਜੇ, ਆਪਾਂ ਪੀਤੀ ਆ। ਰਾਤ ਨੂੰ ਨਸ਼ਾ ਹੋਇਆ, ਕੁਝ ਪਤਾ ਨਹੀਂ ਲੱਗਾ ਵੀ ਕਿਹੜੀ ਕੀ ਸ਼ਰਾਬ ਕੀ ਪਾਇਆ, ਇਹ ਪਤਾ ਕੁਝ ਨਹੀਂ ਲੱਗਾ। ਸੁਬਾਹ ਪਤਾ ਲੱਗਾ ਜਦੋਂ ਉਲਟੀਆਂ ਆਈਆਂ। ਬਾਅਦ ਮੈਂ ਕੰਮ 'ਤੇ ਚਲ ਗਿਆ ਅਤੇ ਸ਼ਾਮਾਂ ਨੂੰ ਆਣ ਕੇ ਫਿਰ ਪਤਾ ਲੱਗਾ ਜਦੋਂ ਜਲਨ ਹੋਣ ਲੱਗੀ ਫਿਰ ਢਿੱਡ 'ਚ, ਘਬਰਾ ਪੈਣੇ ਲੱਗੇ, ਚੱਕਰ ਆਉਣ ਲੱਗ ਪਏ। ਹਾਂਜੀ।
ਤੇ ਜਿਹੜੀ ਸ਼ਰਾਬ ਜਿਹੜੀ ਲਿਆਂਦੀ ਸੀ, ਬੋਤਲ ਲੈ ਜਾਂਦੀ ਜਾਂ ਥੈਲੀਆਂ ਦੇ ਵਿੱਚ ਮਿਲਦੀ ਸੀ, ਕਿਸ ਤਰ੍ਹਾਂ ਮਿਲ
ਸਰ, ਥੋੜ੍ਹੀ ਤਾਂ ਥੈਲੀਆਂ 'ਚ ਮਿਲਦੀ ਜੇ, ਜ਼ਿਆਦਾ ਲੈਣੀ ਤਾਂ ਬੋਤਲ 'ਚ ਦਿੰਦੇ ਪੈਪਸੀ 'ਚ।
ਤੇ ਜਿਹੜੇ ਤੁਸੀਂ ਦੋ ਨੌਜਵਾਨ ਜਿਹੜੇ ਸ਼ਰਾਬ ਪੀ ਰਹੇ ਸੀ?
ਹਾਂਜੀ।
ਤਾਂ ਦੂਸਰੇ ਦੀ ਜਿਹੜੀ ਹਾਲਤ ਕਿੱਦਾਂ ਹੈ?
ਉਹ ਸਰ ਪੂਰਾ ਹੋ ਗਿਆ ਹੈ।
ਤਾਂ ਹੋਰ ਵੀ ਜਿਹੜੇ ਤੁਹਾਡੇ ਲਾਗੇ ਲਾਗੇ ਪਿੰਡ ਹੈ, ਉਹਨਾਂ ਸ- ਦੱਸਿਆ ਜਾ ਰਿਹਾ ਕਿ ਉੱਥੇ ਵੀ ਨੌਜਵਾਨ ਕਈ ਜਿਨ੍ਹਾਂ ਦੀ ਮੌਤ ਹੋ ਗਈ।
ਸ਼ਰਾਬ ਖਾਣ। ਹਾਂਜੀ ਸਰ, ਹੋਈ ਮੌਤ।
ਕਿਹੜਾ ਕਿਹੜਾ ਪਿੰਡ ਹੈ ਜੀ?
ਇਹ ਮਰੜੀ ਥਰੀਆਲ, ਵੱਡੀ ਭੰਗਾਲੀ।
ਤੇ ਤੁਹਾਡਾ ਕਿਹੜਾ ਪਿੰਡ ਹੈ?
ਵੱਡੀ ਭੰਗਾਲੀ।
ਤਾਂ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਸ਼ਰਾਬ ਜਿਹੜੀ ਕ- ਕਦੋਂ ਤੋਂ ਇਹ ਜਿਹੜੀ ਅ, ਸ਼ਰਾਬ ਜਿਹੜੀ ਵੇਚੀ ਜਾ ਰਹੀ ਸੀ ਜਾਂ?
ਇਹ ਸਰ ਕਾਫੀ ਟਾਈਮ ਦੀ ਵੇਚੀ ਜਾਂਦੀ ਪਿੱਛੇ ਤਾਂ ਚਲੋ ਠੀਕ ਹੀ, ਹੁਣ ਅਗਾਂਹ ਅਗਾਂਹ ਅੱਗੇ ਗੋਲੀਆਂ ਗਾਲੀਆਂ ਪਾਉਣ ਲੱਗ ਪਏ ਸ਼ਰਾਬ 'ਚ, ਨਕੋਲ ਜਿਹੜੀ ਜੇ। ਹਾਂਜੀ।
ਤੇ ਕਿੰਨੇ ਚਿਰ ਤੋਂ ਤੁਸੀਂ ਸ਼ਰਾਬ ਪੀ ਰਹੇ?
ਸਰ, ਡੇਢ ਕੁ ਸਾਲ ਹੋ ਗਿਆ ਜੀ। ਪਹਿਲਾਂ ਤਾਂ ਨਹੀਂ ਇਹੋ ਜਿਹੀ ਸ਼ਰਾਬ ਪੀਤੀ, ਇਹ ਪਹਿਲੀ ਵਾਰੀ ਪੀਤੀ ਜੀ। ਪਹਿਲੀ ਵਾਰ ਜ਼ਿੰਦਗੀ 'ਚ ਚਾਂਸ ਹੋਇਆ।
ਕਿੰਨੇ ਕਿੰਨੀਆਂ ਅ, ਮੌਤਾਂ ਜਿਹੜੀਆਂ ਹੋ ਚੁੱਕੀਆਂ, ਪਤਾ ਲੱਗਾ?
ਹਾਂਜੀ ਸਰ, ਇੱਥੇ ਤਾਂ ਲਗਭਗ ਸਤਾਰਾਂ ਤਾਂ ਹੋ ਗਈਆਂ ਜੇ, ਜਿਹੜੀਆਂ ਇੱਥੇ ਆਈਆਂ ਪੋਸਟਮਾਰਟਮ ਲਈ।
ਹਾਂਜੀ।
ਇਹ ਸਾਰੇ ਅਲੱਗ-ਅਲੱਗ ਪਿੰਡਾਂ ਦੇ ਆ?
ਹਾਂਜੀ ਸਰ।
ਤੇ ਕੀ ਹੁਣ ਕੀ ਮੰਗ ਕੀ ਕਰਨਾ ਚਾਹੁੰਦੇ ਪੰਜਾਬ ਸਰਕਾਰ ਨੂੰ, ਜਿਹੜੇ ਭਗਵੰਤ ਮਾਨ ਜੀ ਹਲਕਾ ਮਜੀਠਾ ਦੇ ਵਿੱਚ ਪਹੁੰਚ ਰਹੇ ਨੇ?
ਇਹੋ ਮੰਗ ਆ ਕਿ ਇਹ ਨਸ਼ਾ ਬੰਦ ਕਰਾਇਆ ਜਾਵੇ, ਜਿਹੜੇ ਅਗਾਂਹ ਦੀ ਪੀੜ੍ਹੀ ਆ ਉਹ ਬਚ ਸਕੇ। ਹਾਂਜੀ।
ਤਾਂ ਇਹਦੇ ਪਰਿਵਾਰ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦੀ ਮਾਤਾ ਵੀ ਮੌਜੂਦ। ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੁੰਦੇ ਜਿਹੜੀ ਸ਼ਰਾਬ, ਜਿਹੜੀ ਜ਼ਹਿਰੀਲੀ ਸ਼ਰਾਬ ਨਾਲ ਜਿਹੜੀਆਂ ਮੌਤਾਂ ਵੀ ਹੋਈਆਂ ਤੇ ਤੁਹਾਡਾ ਬੇਟਾ ਜਿਹੜਾ ਅ, ਉਹਦੇ ਨਾਲ ਜਿਹੜਾ ਜ਼ਖਮੀ ਹੋਇਆ?
ਹਾਂਜੀ। ਹਾਂਜੀ। ਅਸੀਂ ਇਹੀ ਚਾ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਮਤਲਬ ਆ ਨਸ਼ਾ ਵਾ, ਕੋਈ ਵੀ ਨਸ਼ਾ ਵਾ, ਸ਼ਰਾਬ ਆ, ਗੋਲੀ ਆ, ਕੋਈ ਵੀ ਆ, ਇਹ ਛਡਾਉਣਾ ਚਾਹੀਦਾ ਵਾ। ਮਤਲਬ ਕਿ ਇਹਨਾਂ ਦਾ ਛੁਟਕਾਰਾ ਹੋਣਾ ਚਾਹੀਦਾ, ਕਿਉਂਕਿ ਨੌਜਵਾਨ ਬੱਚਿਆਂ ਦੀ ਅਗਲੀ ਪੀੜ੍ਹੀ ਜਿਹੜੀ ਬੱਚੇ, ਕਿਉਂਕਿ ਬਹੁਤ ਘਟਨਾ ਹੋ ਗਈ ਆ। ਕੋਈ ਬੱਚਿਆਂ ਵਾਲੇ, ਕੋਈ ਛੋਟਿਆਂ ਬੱਚਿਆਂ ਵਾਲੇ, ਕੋਈ ਵੱਡਿਆਂ ਬੱਚਿਆਂ ਵਾਲੇ, ਕੋਈ ਕੁਆਰੇ ਆ, ਅਤੇ ਉਹਨਾਂ ਮਾਵਾਂ 'ਤੇ ਕੀ ਬੀਤਦੀ ਅਤੇ ਉਹਨਾਂ ਬੀਬੀਆਂ 'ਤੇ ਕੀ ਬੀਤਦੀ ਆ, ਜਿਨ੍ਹਾਂ ਦੇ ਵਿਚਾਰੀਆਂ ਨੇ ਕਿੱਦਾਂ ਪਾਲਣੇ ਅਤੇ ਕਿੱਥੋਂ ਜਵਾਨ ਕਰਨੇ ਆ।
ਇਸ ਤਰ੍ਹਾਂ ਦੇਖਦੇ ਕਿ ਅਲੱਗ-ਅਲੱਗ ਤੁਹਾਡੇ ਨਾਲ ਨਾਲ ਲੱਗਦੇ ਪਿੰਡ ਆ, ਕਾਫੀ ਮੌਤਾਂ ਹੋ ਗਈਆਂ, ਤਾਂ ਕਈ ਮਾਵਾਂ ਦੀਆਂ ਜਿਹੜੀਆਂ ਗੋ ਗੋਦੀਆਂ ਜਿਹੜੀਆਂ ਸੁੰਨੀਆਂ ਹੋ ਗਈਆਂ।
ਹਾਂਜੀ। ਹੋ ਗਿਆ, ਹਾਂਜੀ ਹਾਂਜੀ, ਬਹੁਤ ਜ਼ਿਆਦਾ। ਇੱਕ ਥਰੀਏਵਾਲ ਅਤੇ ਇੱਕ ਤਲਵੰਡੀ ਜੋ ਅਤੇ ਇੱਕ ਮਡਰੀ ਦੇ ਵਿੱਚ ਵਾ। ਹਾਂਜੀ, ਤਿੰਨ ਚਾਰ ਪਿੰਡ ਲਾਗੇ ਲਾਗੇ ਇਸ ਤਰ੍ਹਾਂ ਮਤਲਬ ਬਹੁਤ ਘਟਨਾ ਹੋਈ ਜੇ।
ਤੇ ਤੁਹਾਡਾ ਜਿਹੜਾ ਬੇਟਾ ਇਹ ਕਦੋਂ ਤੋਂ ਸ਼ਰਾਬ ਪੀਂਦਾ?
ਇਹ ਤਾਂ ਬਸ ਥੋੜ੍ਹਾ ਟਾਈਮ ਹੋ ਗਿਆ, ਅੱਗੇ ਇੱਕ ਦੋ ਵਾਰ ਪੀਤੀ ਇਹਨਾਂ ਤੇ ਮੈਂ ਝਿੜਕਿਆ ਸੀ, ਉਦੋਂ ਨਹੀਂ ਪੀਤੀ ਅਤੇ ਹੁਣ ਹੁਣ ਪੀਤੀ ਇਹਨਾਂ ਨੇ। ਹੁਣ ਪਤਾ ਨਹੀਂ ਮੈਨੂੰ ਕਿੱਥੋਂ ਪੀਤੀ ਆ ਅਤੇ ਉਸ ਦਿਨ ਇਹਨਾਂ ਪੀਤੀ ਆ ਅਤੇ ਮੈਨੂੰ ਮਤਲਬ ਮਹਿਸੂਸ ਨਹੀਂ ਹੋਇਆ। ਤਾਂ ਕੇ ਰੋਟੀ ਖਾਧੀ ਆ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਮੈਂ ਚੱਲ ਗਈ ਕੰਮ ਕਰਨ। ਕੰਮ ਕਰਨ ਗਈ ਆ ਅਤੇ ਮਗਰੋਂ ਚਲੇ ਗਏ ਆ ਕੰਮ 'ਤੇ, ਤੂੜੀ ਬਣਾਉਣ ਚਲ ਗਏ ਆ। ਤੂੜੀ ਬਣਾਉਣ ਗਏ ਅਤੇ ਆ ਕੇ ਜਦੋਂ ਸਾਢੇ ਕੁ ਚਾਰ ਵਜੇ ਘਰ ਆਏ ਆ, ਮੈਂ ਵੀ ਆਈ ਹਾਂ, ਘਰੇ ਆ ਗਈ ਹਾਂ ਅਤੇ ਆਣ ਕੇ ਇਹਨਾਂ ਨੇ ਮੁੜ ਕੇ ਬਾਅਦ 'ਚੋਂ ਇਹਨਾਂ ਨੂੰ ਮੈਂ ਲਿਆਂਦਾ। ਇਹਨਾਂ ਨੂੰ ਮੈਂ ਆ ਕੇ ਨਹਾਤਾ ਵਾ, ਨਹਾ ਕੇ ਅਤੇ ਲੰਮੇ ਪੈ ਗਏ। ਮੈਂ ਕਿਹਾ ਚਾਹ ਪੀਣੀ, ਕਹਿੰਦੇ ਚਾਹ ਦੇ ਦਿਓ, ਰੋਟੀ ਨਹੀਂ ਖਾਧੀ, ਚਾਹ ਹੀ ਪੀਤੀ ਇਕੱਲੀ। ਫਿਰ ਇਹ ਹੋਸ਼ ਨਹੀਂ ਇਹਨਾਂ ਨੇ ਕੀਤੀ ਹੈਗੀ। ਫਿਰ ਇਹਨਾਂ ਮੈਂ ਚ ਵੱਡਾ ਮੇਰਾ ਬੇਟਾ ਜਿਹੜਾ ਕੰਮ 'ਤੇ ਗਿਆ ਸੀਗਾ, ਜਦੋਂ ਆਏ ਆ ਮੈਂ ਆਖਿਆ ਵੀ ਇਹ ਹੋਸ਼ ਨਹੀਂ ਕਰਦਾ ਪਿਆ, ਉਹਨਾਂ ਚੁੱਕ ਕੇ ਇਹਨੂੰ ਖੜਿਆ ਡਾਕਟਰ ਦੇ। ਫਿਰ ਇਹਨਾਂ ਨੇ ਮਤਲਬ ਕਿ ਕਹਿੰਦੇ ਕਿ ਇਹਨਾਂ ਦਾ ਟੈਂਪਰੇਚਰ ਜਿਹੜਾ ਜ਼ਿਆਦਾ ਡਾਊਨ ਹੋਇਆ ਵਾ। ਦਵਾਈ ਲਿਆਣ ਕੇ ਦਿੱਤੀ ਅਤੇ ਫਿਰ ਉਹ ਚਲ ਗਏ ਬਾਹਰ। ਫਿਰ ਇਹ ਆਇਆ ਵਾ ਅਤੇ ਮਤਲਬ ਕਹਿੰਦਾ ਕਿ ਮੰਮੀ ਮੇਰੇ ਬਹੁਤ ਜ਼ਿਆਦਾ ਸਾੜ ਪੈਣ ਡਿਆ, ਜਲਨ ਹੋਣ ਦੀ ਆ। ਅਤੇ ਫਿਰ ਇਹਨਾਂ ਨੂੰ ਮੈਂ ਕਿਹਾ ਕਿ ਤੁਸੀਂ ਫਿਰ ਇਹ ਘਰ ਆਏ ਆ ਅਤੇ ਫਿਰ ਬਾਅਦ 'ਚੋਂ ਮਤਲਬ ਬਾਹਰੋਂ ਆ ਮੁਲਾਜ਼ਮ ਚਲੇ ਗਏ ਆ, ਫਿਰ ਇਹਨਾਂ ਨੇ ਲੈ ਕੇ ਆਏ, ਕਹਿੰਦੇ ਕਿਹੜਾ ਕਿਹੜਾ ਮਤਲਬ ਕਿਹਨੇ ਕਿਹਨੇ ਪੀਤੀ ਆ। ਫਿਰ ਇਹਨਾਂ ਨੂੰ ਲਿਆਂਦਾ ਇੱਥੇ ਅਤੇ ਕਹਿੰਦੇ ਕਿ
ਕੀ ਲੱਗਦਾ ਨਹੀਂ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਗਈ ਆ, ਤਾਂ ਉਸੇ ਤਰ੍ਹਾਂ ਫਿਰ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਕਿ ਇਹ ਲੱਗਦਾ ਕਿ ਇਹ ਸਰਕਾਰ ਦੀ ਜਿਹੜੀ ਅਣਗਹਿਲੀ ਜਿਹੜੀ ਸ਼ਰਾਬ ਜਿਹੜੀ ਨਾਲ ਮੌਤਾਂ ਹੋਈਆਂ ਕਾ?
ਹਾਂਜੀ ਹਾਂਜੀ, ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਜਿਹੜੀ ਸ਼ਰਾਬ ਦਾ ਨਸ਼ਾ ਵਾ ਅਤੇ ਮਤਲਬ ਕੋਈ ਵੀ ਨਸ਼ਾ ਵਾ, ਇਹ ਛੁਡਾਇਆ ਜਾਵੇ।
ਤੇ ਅੱਜ ਭਗਵੰਤ ਮਾਨ ਜੀ ਵੀ ਪਹੁੰਚ ਰਹੇ ਨੇ ਤੁਹਾਡੇ ਹਲਕੇ ਦੇ ਵਿੱਚ, ਮਜੀਠੇ ਦੇ ਵਿੱਚ ਦੌਰਾ ਕਰ ਰਹੇ ਨੇ ਵੱਖ-ਵੱਖ ਪਿੰਡਾਂ ਦਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਮਤਲਬ ਕਿ ਛੁਟਕਾਰਾ ਪਾਓ, ਕਿ ਨੌਜਵਾਨਾਂ ਦੀ ਜਾਨ ਬਚੇ, ਬੀਬੀਆਂ ਦੇ ਵਿਚਾਰੀਆਂ ਦੇ ਜਿਹਨਾਂ ਦੇ ਛੋਟੇ ਛੋਟੇ ਬੱਚੇ ਵਾ, ਉਹ ਨਾ ਹੋਣ ਬਰਬਾਦ ਹੋਣ, ਇਹੀ ਕਹਿਣਾ ਚਾਹੁੰਦੇ ਹਾਂ।
ਤਾਂ ਦੇਖਿਆ ਤੁਸੀਂ, ਪਰਿਵਾਰ ਦਾ ਕਹਿਣਾ ਹੈ ਕਿ ਜਿਹੜੀ ਸ਼ ਜ਼ਹਿਰੀਲੀ ਸ਼ਰਾਬ ਆ ਉਸ ਨੂੰ ਜਿਹੜਾ ਜੀ, ਅ, ਬੰਦ ਕੀਤਾ ਜਾਵੇ। ਤਾਂ ਪੰਜਾਬ ਸਰਕਾਰ ਤੋਂ ਉਹਨਾਂ ਨੇ ਇਹੋ ਅਪੀਲ ਕੀਤੀ ਕਿ ਨਸ਼ਿਆਂ ਨੂੰ ਜਿਹੜਾ ਪੂਰਨ ਤੌਰ 'ਤੇ ਜਿਹੜਾ ਪ- ਬੰਦ ਕੀ ਕਰਨਾ ਚਾਹੀਦਾ ਹੈ, ਤਾਂ ਜੋ ਜਿਹੜੇ ਨੌਜਵਾਨ ਬਚ ਸਕਣ।
ਅ- ਅ, ਅੰਮ੍ਰਿਤਸਰ ਤੋਂ ਵਿਨੋਦ ਕੁਮਾਰ, ਲੋਕਰਾਜ ਟੀਵੀ।
ਹਸਪਤਾਲਾਂ 'ਚ ਇੱਕ ਕ੍ਰਿਟੀਕਲ ਹਾਲਤ 'ਚ ਪਏ ਨੇ। ਇਹ ਕਿਸ ਕਿਸਮ ਦਾ ਯੁੱਧ ਹੈ ਜੀ ਨਸ਼ੇ ਦੇ ਵਿਰੁੱਧ? It's a failed government, it's a failed chief minister, it's a failed excise minister. ਅਸੀਂ ਡਾਇਰੈਕਟਲੀ ਅੱਜ ਪਾਰਟੀ ਵੱਲੋਂ ਹੋਲਡ ਕਰਨੇ ਆ ਹਰਪਾਲ ਚੀਮਾ ਨੂੰ responsible. He should resign immediately. ਜੇ ਉਹਦੇ 'ਚ ਕੋਈ ਮੋਰਲ ਕੋਈ ਗੱਲ ਹੈ, ਰਿਜ਼ਾਈਨ ਕਰੇ ਤੇ ਅਸਲ ਜਿਹੜੇ ਦੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀਆਂ ਨਿਰੀ ਉਹਨਾਂ ਦੀਆਂ ਨਾ ਹੋਣ। ਸ਼ਰਾਬ ਜਿਹੜੀ ਵਿਕਦੀ ਏ ਤੇ ਜਿਹਦੀ ਦੇਖ ਥੱਲੇ ਹੁੰਦੀ, ਉਹਨਾਂ ਤੇ ਕਾਰਵਾਈ ਕਿੱਦਣ ਹੋਏਗੀ?
ਸਰਕਾਰ ਨੇ ਰਾਤੋਂ ਰਾਤ ਬੰਦੇ ਫੜ ਲਏ, ਰਾਤ ਪੁਲਿਸ ਨੇ ਬੰਦੇ।
ਤੁਸੀਂ ਮੈਨੂੰ ਦੱਸੋ, ਬੰਦੇ ਤੇ ਇਹ ਜਿਹੜੇ ਪਿਛਲੇ ਤਿੰਨਾਂ ਸਾਲਾਂ ਦੇ ਸ਼ਰਾਬ ਵੇਚ ਰਹੇ ਨੇ, ਕੱਢ ਰਹੇ ਨੇ, ਇਹ ਦੋ ਨੰਬਰ ਦਾ ਧੰਦਾ ਕਰ ਰਹੇ ਨੇ, ਕੀ ਉਹ ਬੰਦੇ ਰਿਸਪੌਂਸਿਬਲ ਨਹੀਂ ਜਿਹੜੇ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਨੇ? ਉਹ ਕਿੱਥੇ ਨੇ?
ਪਰ ਬਾਜਵਾ ਸਾਹਿਬ,
ਜਿਹੜੇ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਨੇ, ਉਹ ਰਿਸਪੌਂਸਿਬਿਲਿਟੀ ਕੋਈ ਨਹੀਂ।
ਪਰ ਬਾਜਵਾ ਸਾਹਿਬ, ਹਰ ਸਰਕਾਰ ਦੇ ਵਿੱਚ ਇਹ ਹੋ ਗਿਆ ਕਿ ਜਲ
ਅੱਜ ਇੱਥੇ ਮੁੱਖ ਮੰਤਰੀ ਤੁਸੀਂ ਗੱਲ ਸੁਣੋ, ਬਾਕੀ ਸਰਕਾਰਾਂ ਦੀ ਗੱਲ ਛੱਡੋ, ਅੱਜ ਆਪਾਂ ਤੇ ਅੱਜ ਦੀ ਸਰਕਾਰ ਦੀ ਰਿਸਪੌਂਸਿਬਿਲਿਟੀ ਦੀ ਗੱਲ ਕਰਦੇ। ਜੇ ਪਿਛਲੀਆਂ ਸਰਕਾਰਾਂ 'ਚ ਕਮੀ ਪੇਸ਼ੀ ਨਾ ਹੁੰਦੀ ਤੇ ਇਹ ਕਿਉਂ ਆਉਂਦੇ ਜੀ?
ਹੁਣ ਸੀਐਮ ਸਾਹਿਬ ਆ ਰਹੇ ਨੇ, ਕਹਿ ਰਹੇ ਨੇ ਸਖਤ ਕਾਰਵਾਈ ਅਸੀਂ ਕਰਤੀ ਹੈ, ਹੁਣ ਪਰਿਵਾਰਾਂ ਨੂੰ ਮਿਲਣ ਆ ਰਹੇ ਨੇ, ਅਹ, ਜਿਹੜੇ ਚਲੋ ਜਿਹਨਾਂ ਦੀ ਕਰਨਾ ਚਾਹੀਦਾ ਜੀ।
ਮੇਰੀ ਗੱਲ ਸੁਣੋ, ਕੰਪਨਸੇਸ਼ਨ ਤੇ ਚਲੋ ਆਪ ਵੇਖੇਗਾ ਇਸ ਨੂੰ ਕੀ ਦਿੰਦਾ ਹੈ, ਗਰੀਬ ਲੋਕ ਨੇ, ਅਸੀਂ ਚਾਹੁੰਦੇ ਹਾਂ ਕੰਪਨਸੇਸ਼ਨ ਦਿੱਤੀ ਜਾਏ। ਕੰਪਨਸੇਸ਼ਨ ਤੋਂ ਵੱਧ ਜ਼ਰੂਰੀ ਹੈ ਕਿ ਇਸ ਕਿਸਮ ਦਾ ਧੰਦਾ ਸਾਰੇ ਪੰਜਾਬ ਚੱਲ ਰਿਹਾ। ਤੁਸੀਂ ਕੀ ਸਮਝ ਮੇਰੇ ਫੌਜ ਨੇ ਔਰ ਪੁਲਿਸ, ਉਹਨਾਂ ਨੂੰ ਇਹਦਾ ਪਤਾ ਨਹੀਂ।
ਜਿਹਨਾਂ ਡੈਥ
ਇਸੇ ਇਸੇ ਦੀ ਜ਼ਰੀਏ ਭਗਵੰਤ
ਜਿਹੜੇ ਬਾਜਵਾ ਸਾਹਿਬ, ਘਾਲੀ ਕਲਾਂ 'ਚ ਜਿਹੜੀ ਡੈਥ ਹੋਈ ਹੈ, ਜਿਹੜੀ
ਵੇਖੋ ਦੇਖੋ, ਮੈਂ ਕਿਸੇ ਲੀਡਰ ਦੀ ਗੱਲ ਨਹੀਂ ਕਰਨਾ, ਮੈਂ ਤੌਰ ਦੀ ਰਿਸਪੌਂਸਿਬਲ ਭਗਵੰਤ ਨੂੰ ਤੇ ਇੱਥੋਂ ਦੇ ਚੀਮੇ ਨੂੰ ਰਿਸਪੌਂਸਿਬਲ ਸਮਝ।
ਜਿਹੜੇ ਬੱਤੀ ਪੈਂਤੀ ਸੌ ਰੁਪਏ ਸੰਸਕਾਰ ਕਈਆਂ ਦਾ ਸੰਸਕਾਰ
ਲਈ ਦਿੱਤਾ ਜਾ ਰਿਹਾ ਇਹਨਾਂ ਦੇ ਪਰਿਵਾਰਾਂ ਨੂੰ। ਕਰਤਾ ਗਿਆ ਕਿ ਗੱਲ ਨੂੰ ਲੁਕਾਇਆ ਜਾ ਸਕੇ।
ਕੱਲ ਵੀ ਕੀਤੇ ਗਏ ਨੇ।
ਗੱਲ ਸੁਣੋ, ਇਹ ਚੀਜ਼ ਤੁਸੀਂ ਆਪ ਹੀ ਦੱਸ ਰਹੇ ਹੋ, ਮੈਨੂੰ ਨਹੀਂ ਹੁਣ ਪਤਾ ਉਹਨਾਂ ਦਾ ਪੋਸਟਮਾਰਟਮ ਹੋਇਆ ਕਿ ਨਹੀਂ ਜੀ। ਜੇ ਪੋਸਟਮਾਰਟਮ ਨਹੀਂ ਹੋਇਆ ਤਾਂ ਤੁਸੀਂ ਆਪਣੇ ਆਪ ਸਮਝ ਲਓ।
ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਹ ਦੂਜੀ ਤੀਜੀ ਟ੍ਰੈਜੇਡੀ ਹੋਈ ਹੈ। ਇਸ ਤੋਂ ਪਹਿਲਾਂ ਸੰਗਰੂਰ 'ਚ ਵੀ ਹੋਈ ਸੀ, ਉਸ ਤੋਂ ਬਾਅਦ ਅ, ਇੱਕ ਥਾਂ ਹੋਰ ਵੀ ਹੋਈ ਸੀ, ਅ, ਮੈਨੂੰ ਐਗਜ਼ੈਕਟ ਭੁੱਲਦੀ ਹੈ ਥਾਂ ਜੀ, ਔਰ ਅੱਜ ਤੀਜੀ ਟ੍ਰੈਜੇਡੀ ਹੋਈ ਹੈ। ਅਠਾਰਾਂ ਪੰਦਰਾਂ ਲੋਕਾਂ ਤੋਂ ਵੱਧ, ਸ਼ਾਇਦ ਅਠਾਰਾਂ ਗਿਣਤੀ ਆ ਰਹੀ, ਸੋਲਾਂ ਦੀ ਆંકੜਾ ਆ ਗਿਆ ਜੀ।
ਸਰਕਾਰੀ ਤੌਰ ਤੇ ਸੋਲਾਂ ਦੀ ਪੁਸ਼ਟੀ ਹੋ ਚੁੱਕੀ ਹੈ।
ਸੋਲਾਂ ਦੀ ਪੁਸ਼ਟੀ ਹੋ ਗਈ ਹੈ, ਜਿਹੜੇ ਚਾਰ ਪੰਜ ਨੇ ਬਹੁਤ ਸੀਰੀਅਸ ਨੇ, ਇਸ ਲਈ ਇਹ ਆંકੜਾ ਵੱਧ ਵੀ ਸਕਦਾ ਹੈ। ਔਰ ਮੈਂ ਤੁਹਾਨੂੰ ਇੱਕ ਗੱਲ ਸਪਸ਼ਟ ਦੱਸ ਦਿਆਂ, ਇਸ ਗੱਲ ਨੂੰ ਦਬਾਇਆ ਗਿਆ ਕੱਲ ਦਾ ਸਾਰਾ ਦਿਨ। ਮੇਰੇ ਕੋਲ ਕੱਲ ਇਹ ਖਬਰ ਆਈ ਸੀ ਕਿ ਇਸ ਤਰ੍ਹਾਂ ਇਹ ਡੈਥਾਂ ਹੋਈਆਂ। ਜਦ ਮੈਂ ਪਿੰਡ ਵਾਲਿਆਂ ਨੂੰ ਪੁੱਛਿਆ ਕਿ ਭਾਈ ਕੋਈ ਪੋਸਟਮਾਰਟਮ ਹੋਇਆ, ਕੋਈ ਕੱਲ ਵੀ ਸੰਸਕਾਰ ਹੋਏ ਆ?
ਤਿੰਨ ਹੋਏ।
ਤੇ ਮੈਂ ਉਹੀ ਦੱਸ ਰਿਹਾ, ਸੰਸਕਾਰ ਕਰਾ ਤੇ ਪੋਸਟਮਾਰਟਮ ਕਰਾਇਆ ਨਹੀਂ।
ਮਤਲਬ ਸਰਕਾਰ ਨੂੰ ਕੱਲ ਸਮਝ ਆ ਗਈ ਸੀ, ਕਿਉਂਕਿ ਇਹ ਇਲਾਜ ਲਈ ਕਿੱਥੇ ਗਏ? ਹਸਪਤਾਲਾਂ 'ਚ ਗਏ। ਜੇ ਹਸਪਤਾਲਾਂ 'ਚ ਇਲਾਜ ਲਈ ਗਏ ਤੇ ਜਿਹੜੀ ਹਰਕਤ 'ਚ ਅੱਜ ਪੁਲਿਸ ਪ੍ਰਸ਼ਾਸਨ ਆਇਆ, ਉਹ ਤਾਂ ਆ ਗਿਆ ਕਿਉਂਕਿ ਆંકੜਾ ਵੱਧ ਰਿਹਾ ਸੀ, ਤਾਂ ਘਬਰਾ ਗਏ। ਨਹੀਂ ਤਾਂ ਕੱਲ ਤੱਕ ਤਾਂ ਇਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਮੇਰੇ ਆਪ ਦੇ ਪਿੰਡ ਦੇ ਜ਼ਿੰਮੇਵਾਰ ਸੱਜਣਾ ਨਾਲ ਗੱਲ ਹੋਈ, ਉਹ ਕਹਿੰਦੇ ਭਾਜੀ ਇੱਥੇ ਕੋਈ ਬੋਲ ਕੇ ਹੀ ਰਾਜੀ ਨਹੀਂ, ਦੱਸ ਕੇ ਰਾਜੀ ਨਹੀਂ। ਅਸੀਂ ਕਹਿ ਰਹੇ ਹਾਂ ਜ਼ਹਿਰੀਲੀ ਸ਼ਰਾਬ ਨਾਲ ਹੋਈ ਆ, ਮਗਰ ਉਸ ਗੱਲ ਨੂੰ ਦਬਾਇਆ ਜਾ ਰਿਹਾ। ਸੋ ਮੈਂ ਕਿਹਾ ਮੈਂ ਐਵੇਂ ਇਸ ਤੇ ਸਿਆਸਤ ਨਹੀਂ ਕਰਨੀ ਕਿਉਂਕਿ ਮੁੱਦਾ ਬੜਾ ਗੰਭੀਰ ਹੈ। ਮਗਰ ਅੱਜ ਫਿਰ ਤੁਸੀਂ ਸਾਰਿਆਂ ਨੇ ਬ੍ਰੇਕਿੰਗ ਕਰ ਹੀ ਦਿੱਤੀ, ਜੋ ਅਸਲੀਅਤ ਹੈ ਉਹ ਸਾਹਮਣੇ ਆ ਗਈ। ਔਰ ਵੇਖੋ, ਸੀਐਮ ਸਾਹਿਬ ਆਣਗੇ, ਦੁੱਖ ਸਾਂਝਾ ਕਰਨਗੇ, ਉਹਨਾਂ ਦੀ ਜ਼ਿੰਮੇਵਾਰੀ ਹੈ। ਮਗਰ ਮੈਂ ਪੁੱਛਣਾ ਚਾਹੁੰਦਾ, ਫੇਲੀਅਰ ਕਿਹਦਾ? ਤੁਸੀਂ ਤਾਂ ਬੜੀਆਂ ਬਿਲਡਿੰਗਾਂ ਢਾਹ ਰਹੇ ਸੀਗੇ, ਨਸ਼ੇ ਦੇ ਖਿਲਾਫ ਆਪਦੀ ਮੁਹਿੰਮ ਚਲਾ ਰਹੇ ਸੀ, ਕੀ ਹੋਇਆ ਫਿਰ? ਨਸ਼ਾ ਤਾਂ ਤੁਹਾਡੇ ਨੱਕ ਥੱਲੇ ਵਿਕ ਰਿਹਾ।
ਇਕੱਤੀ ਮਈ ਤੱਕ ਗਿਆ ਸੀ ਨਸ਼ਾ ਮੁਕਤ ਪੰਜਾਬ ਬਣਾਵਾਂਗੇ ਜੀ।
ਔਰ ਔਰ ਕੀ ਤੁਸੀਂ ਕੱਲਾ ਗਰੀਬ ਪਰਿਵਾਰਾਂ ਦਾ ਦੁੱਖ ਸਾਂਝਾ ਕਰਕੇ ਚਲੇ ਜਾਓਗੇ? ਕੀ ਉਹਨਾਂ ਦੀ, ਕਿਉਂਕਿ ਉਹ ਜਿਹੜੇ ਇਹਨਾਂ ਦੀ ਡੈਥ ਹੋਈ ਆ, ਉਹਨਾਂ ਦੇ ਬ੍ਰੈਡ ਅਰਨਰ ਸੀ, ਉਹਨਾਂ ਦੇ ਘਰ ਤੇ ਉਹਨਾਂ ਦੇ ਘਰ ਦਾ ਗੁਜ਼ਰ ਹੁੰਦਾ ਸੀ, ਔਰ ਉਸ ਉਹਨਾਂ ਦੀ ਕਿਵੇਂ ਬਾਂਹ ਫੜੋਗੇ? ਕੰਪਨਸੇਸ਼ਨ ਕੀ ਦਿਓਗੇ? ਮੈਂ ਤਾਂ ਸਵੇਰੇ ਮੰਗ ਕੀਤੀ ਹੈ, ਮੈਂ ਕੰਪਨਸੇਸ਼ਨ ਦਿਓ ਪੱਚੀ ਲੱਖ। ਔਰ ਮੈਂ ਕਿਉਂ ਕੀਤੀ ਹੈ, ਮੈਂ ਤੁਹਾਨੂੰ ਇਹ ਦੱਸ ਦਿਆਂ। ਗਿਆਰਾਂ ਹਜ਼ਾਰ ਕਰੋੜ ਰੈਵਨਿਊ ਇਹ ਕਮਾ ਰਿਹਾ ਜੀ ਸ਼ਰਾਬ ਤੋਂ, ਆਮਦਨ ਇਹਨਾਂ ਦੀ ਗਿਆਰਾਂ ਹਜ਼ਾਰ ਕਰੋੜ, ਤੇ ਜੇ ਪੱਚੀ ਪੱਚੀ ਲੱਖ ਦੇ ਵੀ ਦਿੱਤਾ ਪੰਦਰਾਂ ਜੀਆਂ ਦੇ ਪਰਿਵਾਰਾਂ ਨੂੰ, ਤੇ ਇਹਨਾਂ ਦਾ ਪੰਜ ਕਰੋੜ ਨਹੀਂ ਬਣਦਾ ਇਹਨਾਂ ਦਾ। ਜਦ ਤੁਸੀਂ ਆਮਦਨ ਕਰ ਰਹੇ ਹੋ, ਤੁਸੀਂ ਵੱਡੀ ਗੱਲ ਵੇਖੋ, ਇੱਕ ਬੜੀ ਵੱਡੀ ਸਾਜ਼ਿਸ਼ ਚੱਲ ਰਹੀ ਹੈ ਅੰਮ੍ਰਿਤਸਰ ਜ਼ਿਲ੍ਹੇ 'ਚ। ਇਹ ਨਜਾਇਜ਼ ਸ਼ਰਾਬ ਵਿਕ ਕਿਉਂ ਰਹੀ ਹੈ? ਕਿਉਂਕਿ ਨਹੀਂ, ਮਜਬੂਰੀ ਕਿਉਂ?
ਮਜਬੂਰੀ ਇਹਨਾਂ ਦੀ।
ਕਿਉਂਕਿ ਐਮ ਆਰ ਪੀ ਤੇ ਜਿਹੜੇ ਸ਼ਰਾਬ ਵੇਚ ਰਹੇ ਸੀ, ਉਹਨਾਂ ਨੂੰ ਤਾਂ ਤੁਸੀਂ ਬੰਦ ਕਰਾ ਰਹੇ ਹੋ ਰਿਟੇਲ ਪ੍ਰਾਈਸ ਤੇ, ਔਰ ਤੁਸੀਂ ਜਿਹੜੇ ਪ੍ਰੋਫਿਟ ਕਮਾ ਰਹੇ ਸੀ, ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਨਾਲ ਰਲੇ ਆ, ਉਹਨਾਂ ਦੇ ਪਾਰਟਨਰ ਨੇ, ਸਾਰਾ ਹੀ ਪਰਦਾ ਫਾਸ਼ ਹੋਊਗਾ, ਲੋਕ ਆਪ ਦੱਸਣਗੇ।
ਹੁਣ ਅਨਾਉਂਸਮੈਂਟ ਕਰਵਾ ਰਹੇ ਨੇ ਮਜੀਠੀਆ
ਔਰ ਇਸੇ ਕਾਰਨ ਕਰਕੇ ਉਹ ਸ਼ਰਾਬ ਮਹਿੰਗੀ ਹੋ ਗਈ, ਫਿਰ ਉਹ ਦੂਜੀ ਸ਼ਰਾਬ ਵੱਲ ਹੋ ਗਏ ਤੇ ਅੱਜ ਨੁਕਸਾਨ ਹੋ ਗਿਆ।
ਹੁਣ ਡੀਐਸਪੀ
ਸੋ ਮੈਂ ਨੌਕਰੀ ਦੀ ਮੈਂ ਨੌਕਰੀ ਦੀ ਕੰਪਨਸੇਸ਼ਨ ਦੀ, ਕਾਰਵਾਈ ਦੀ, ਪਰਚੇ ਦਰਜ ਕਰਨ ਦੀ ਮੰਗ ਕਰਦਾ। ਔਰ ਇਹਦੇ 'ਚ ਕੀ ਇਕੱਲਾ ਛੋਟੇ ਅਫਸਰਾਂ ਦੇ ਗਾਜ ਡਿੱਗਣ ਨਾਲ ਕੁਝ ਨਹੀਂ ਹੋਣਾ, ਮਸਲਾ ਤਾਂ ਬਹੁਤ ਵੱਡੇ ਲੈਵਲ ਤੇ ਚੱਲ ਰਿਹਾ। ਔਰ ਇਹ ਬੰਦਿਆਂ ਨੇ ਕੁਝ ਦਿਨ ਪਹਿਲਾਂ ਇਹ ਜਿਹੜੇ ਵੱਡੇ ਸ਼ਰਾਬ ਦੇ ਧਨਾਢ ਠੇਕੇਦਾਰ ਨੇ ਇੱਕ ਪਾਰਟ ਸਾਹਿਬ ਨੇ ਦਿੱਤੀ ਸੀ, ਉਹ ਫਾਰਮ ਤੇ ਬਾਗ, ਜਿਹੜਾ ਕਿਹੜਾ ਫਾਰਮ ਹੈ ਚੰਡੀਗੜ੍ਹ ਤੋਂ ਬਾਹਰ, ਸੁਰਜੀਤ ਬਾਗ, ਉੱਥੇ ਵੀ ਕਈ ਪਹੁੰਚੇ ਸੀ। ਸੋ ਬੜਾ ਕੁਝ ਹੈ, ਪੋਲਿਟਿਕਸ ਨਹੀਂ, ਇਹ ਆਪ ਇਨਕੁਆਇਰੀ ਕਰਨ, ਸੱਚਾਈ ਸਾਹਮਣੇ ਲਿਆਉਣ, ਕਾਰਵਾਈ ਕਰਨ। ਹਾਂ, ਛੋਟੇ ਮੋਟੇ ਬੰਦਿਆਂ ਕਰਿੰਦਿਆਂ ਤੇ ਫੜ ਕੇ ਅੱਜ ਕਾਰਵਾਈ ਕਰਤੀ ਹੈ।
ਸੋਲਾਂ ਮੌਤਾਂ ਲਈ ਸਿੱਧੇ ਤੌਰ ਤੇ ਕਿਹਨੂੰ ਜ਼ਿੰਮੇਵਾਰ ਮੰਨਦੇ?
ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਸਰਕਾਰ ਨੂੰ, ਐਕਸਾਈਜ਼ ਮਿਨਿਸਟਰ ਨੂੰ ਅਸਤੀਫਾ ਦੇਣਾ ਚਾਹੀਦਾ ਜੀ ਇਮੀਡੀਏਟਲੀ।
ਐਕਸਾਈਜ਼ ਮਿਨਿਸਟਰ ਦਾ ਅਸਤੀਫਾ ਅਸਤੀਫਾ।
ਔਰ ਪੁਲਿਸ ਦਾ ਟੋਟਲ ਫੇਲਿਅਰ ਹੈ, ਕਿਉਂਕਿ ਪੁਲਿਸ ਔਰ ਐਕਸਾਈਜ਼ ਅਫੀਸ਼ੀਅਲ, ਈਟੀਸੀ, ਡੀਜੀਪੀ ਔਰ ਇੱਥੋਂ ਦੇ ਆਲਾ ਅਫਸਰਾਂ ਤੇ ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਇਹ ਤਾਂ ਰੋਜ਼ ਰੌਲਾ ਪਾਉਂਦੇ।
ਰਾਤੋਂ ਰਾਤ ਪੁਲਿਸ ਨੇ, ਜੀ ਸਾਹਿਬ, ਰਾਤੋਂ ਰਾਤ।
ਡੀਜੀਪੀ ਸਾਹਿਬ ਰੋਜ਼ ਲਾਈਵ ਹੁੰਦੇ ਆ, ਕਿ ਨਸ਼ਾ ਖਤਮ ਹੋ ਜਾਣਾ, ਫਲਾਣਾ ਹੋ ਜਾਣਾ, ਢੀਂਗ ਹੋ ਜਾਣਾ। ਪੁੱਛਣਾ ਚਾਹੁੰਦਾ, ਕੀ ਹੋਇਆ ਫਿਰ ਭਾਈ?
ਰਾਤੋਂ ਰਾਤ ਪੁਲਿਸ ਆਪਣੀ ਪਿੱਠ ਥਾਪੜ ਰਹੀ ਹੈ ਕਿ ਰਾਤੋਂ ਰਾਤ ਛੇ ਸੀ ਦੋਸ਼ੀ ਗ੍ਰਿਫਤਾਰ ਕਰ ਲਏ।
ਉਹ ਜੀ ਇਹ ਜੇ ਮੇਰੇ ਕੋਲ ਪਤਾ ਲੱਗਿਆ, ਜਿਹੜੇ ਜਿਹੜੇ ਸੱਤ ਅੱਠ ਬੰਦੇ ਤੁਹਾਡੇ ਅੱਖਾਂ 'ਚ ਘੱਟਾ ਪਾਉਣ ਦੇ, ਅਸਲ ਉਹ ਬੰਦੇ ਹੀ ਨਹੀਂ ਆ।
ਮਜੀਠੀਆ ਸਾਹਿਬ, ਤੁਹਾਡਾ ਹਲਕਾ ਤੁਹਾਡਾ ਹਲਕਾ ਹੈ, ਤੁਹਾਨੂੰ ਪਹਿਲਾਂ ਪਤਾ ਸੀਗਾ ਇਹ ਕੰਮ ਇੱਥੇ ਹੋ ਰਿਹਾ ਜੀ?
ਅਸਲ ਬੰਦੇ ਹੋਰ ਨੇ। ਕੱਲ ਦਾ ਰੌਲਾ ਪਿਆ ਸੀ ਜੀ, ਪ੍ਰਸ਼ਾਸਨ ਦੱਬ ਰਹੀ ਸੀ, ਮੇਰੇ ਕੋਲ ਕੋਈ ਪ੍ਰੂਫ।